ਲਓ ਜੀ, ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਇਹ ਦੇਖੋ, ਤੁਹਾਡੇ ਲਈ ਸੁਨੀਲ ਕਲਾਥ ਹਾਊਸ ਵੱਲੋਂ ਦੇਖੋ ਬੁਟੀਕ ਵਰਕ ਲੈ ਕੇ ਆਏ ਆ ਏਕੇ ਟੈਕਸ ਦਾ। ਆਰਕੰਡੀ ਤੇ ਬੁਟੀਕ ਵਰਕ ਹੋਇਆ ਵਾ ਇਹ। ਸੈਂਟਰ 'ਚ ਪੈਨਲ ਵਰਕ ਹੋਇਆ ਵਾ। ਦੇਖੋ, ਇਹ ਥ੍ਰੈਡ ਦਾ ਕੰਮ ਹੋਇਆ ਵਾ, ਘੇਰੇ ਤੇ ਵੀ ਵਰਕ ਹੋਇਆ ਵਾ। ਪ੍ਰਿੰਟਿੰਗ ਦੇਖੋ ਬੜੀ ਸ਼ਾਨਦਾਰ ਆ। ਏਕੇ ਟੈਕਸ ਦਾ ਬ੍ਰਾਂਡ ਆ, ਆਰਕੰਡੀ ਦੇ ਬੇਸ ਤੇ ਤਿਆਰ ਹੋਇਆ ਵਾ ਜੀ ਇਹ। ਔਰ ਇਹਦਾ ਦੁਪੱਟਾ ਦੇਖੀਏ ਤਾਂ ਦੁਪੱਟਾ ਬਹੁਤ ਹੀ ਸ਼ਾਨਦਾਰ, ਪ੍ਰਿੰਟ ਦੇਖੋ ਕਿੰਨਾ ਪਿਆਰਾ ਤਿਆਰ ਹੋਇਆ ਵਾ। ਬਲੈਕ ਕਲਰ ਦਾ ਦੁਪੱਟਾ ਚੈੱਕ ਕਰੋ ਜੀ। ਦੁਪੱਟਾ ਸੈਂਟਰ 'ਚ ਫੁੱਲ ਬਹੁਤ ਵਧੀਆ ਬਣੇ ਹੋਏ, ਸਾਈਡ ਤੇ ਪੱਟੀ ਦਾ ਡਿਜ਼ਾਈਨ ਬਣਿਆ ਹੋਇਆ ਹੈ। ਜੇ ਆਪਾਂ ਕਲਰ ਦੀ ਗੱਲ ਕਰੀਏ ਤਾਂ ਕਲਰ ਇਹਦੇ 'ਚ ਹੈਗਾ ਜੀ, ਇਹ ਦੇਖੋ ਮਸਟਰਡ ਕਲਰ ਆ, ਕਰੀਮ ਕਲਰ ਦੇਖੋ, ਬੜਾ ਹੀ ਸ਼ਾਨਦਾਰ ਕਲਰ, ਕਰੀਮ ਕਲਰ। ਬੇਸ ਦੇਖੋ ਕਿੰਨਾ ਪਿਆਰਾ ਹੈ। ਥੈਲੀ 'ਚ ਥੋੜਾ ਵਧੀਆ ਕਲਰ ਨਹੀਂ ਜੀ ਆਉਂਦਾ। ਇਹ ਦੇਖੋ, ਤੁਹਾਨੂੰ ਓਪਨ ਕਰਕੇ ਦਿਖਾ ਰਹੇ ਕਲਰ। ਕਲਰ ਸਾਰੇ ਵੀ ਸ਼ਾਨਦਾਰ ਕਲਰ ਆ ਜੀ। ਇਹ ਦੇਖੋ, ਗ੍ਰੀਨ ਜਿਹਾ ਕਲਰ ਆ ਜੀ। ਦੇਖੋ, ਸਾਰੇ ਹੀ ਕਲਰ ਸ਼ਾਨਦਾਰ ਆ। ਮਸਲੀਨ ਦੇ ਦੁਪੱਟੇ ਆ ਜੀ, ਆਰਕੰਡੀ ਦਾ ਬੇਸ ਆ ਜੀ, ਏਕੇ ਟੈਕਸ ਬ੍ਰਾਂਡ ਆ ਜੀ। ਆਉਣਾ ਕਿੱਥੇ ਆ ਲੈਣ ਤੁਸੀਂ? Sunil Cloth House, Mianpur ਜੀ। ਆਨਲਾਈਨ ਮੰਗਾਓ, ਦੁਕਾਨ ਤੇ ਆ ਕੇ ਲੈ ਕੇ ਜਾਓ ਔਰ ਰੇਟ ਘੱਟੋ ਘੱਟ ਮਾਰਕੀਟ ਤੋਂ ਘੱਟ ਤੋਂ ਘੱਟ ਰੇਟ ਮਿਲੂਗੇ ਤੁਹਾਨੂੰ।